ਮੈਂ ਤੁਹਾਡੇ ਤੇ ਕੇਸ ਲਾਉਂਗੀ।
ਲਾ ਚੱਲ।
ਦਾਦੂ ਯਾਰ ਮੈਂ ਤੁਹਾਨੂੰ ਪਤਾ ਤਾਂ ਹੈ ਮੇਰੇ 5:30 ਤੋਂ 8 ਵਜੇ ਟਿਊਸ਼ਨ ਹੁੰਦਾ ਉਰੇ ਇੰਨੀ ਵਾਰ ਕਿੰਨੇ ਵਜੇ ਆ?
ਸਾਢੇ ਪੰਜ ਨਹੀਂ ਸਵੇਰੇ ਗਏ ਤਾਂ ਸਵੇਰੇ।
ਲੋ ਜੀ ਅਸੀਂ ਅੱਜ ਸਲਾਹ ਬਣਾਈ ਤੀ ਮੈਂ ਤੇ ਮੰਮਾ ਨੇ ਸਕੂਟਰੀ ਤੇ ਅਹ, ਬਾਰਨ ਜਾਣ ਦੀ ਤੇ ਪਹਿਲਾਂ ਸਾਰੇ ਰੈਡੀ ਹੋ ਗਏ ਹੁਣ ਸਾਰੇ ਮੁੱਕਰ ਗਏ।
ਉਹ ਇੱਕ ਦਿਨ ਨਹੀਂ ਖੜਦੀਆਂ ਇਹ ਘਰ।
ਹਾਂ ਹਾਂ ਹਾਂ।
ਤਾਂ ਜ਼ਿਆਦੇ ਆ।
ਹਾਂ ਹਾਂ ਮੈਂ ਤਾਂ ਨਿੱਤ ਜਾਨੀ ਆ। ਅਸੀਂ ਹੋਏ ਪਏ ਆ ਤਿਆਰ ਪੂਰੇ।
ਬੀਬੀ ਦਾ ਜਾਓ।
ਲੈ ਕੇ ਜਾਵਾਂਗੇ
ਮੈਂ ਤਾਂ ਤੁਹਾਨੂੰ ਦਿੱਤਾ ਚਾਰ
ਕਿਨੂੰ? ਮਾਮਾ ਨਹੀਂ ਜਾਂਦਾ? ਉਰੀ ਆ ਮਾਮਾ। ਚੱਲੋ ਤੁਸੀਂ ਵੀ ਨਾਲ ਜਾ।
ਮੈਂ ਪਹਿਲਾਂ ਜਾਇਆ ਆ।
ਇਹ ਸਭ ਸਭ ਤੋਂ ਵੱਧ
ਸਕੂਟਰੀ ਤੇਲ ਪਾਉਣਾ।
ਚਾਹ ਨੂੰ ਉੱਥੇ ਦੁੱਧ ਕੱਢ ਜਿਓ ਨਾ ਜੇ ਨਹੀਂ ਮੈਂ ਤਾਂ ਚਾਹ ਪੀਣੀ ਨਹੀਂ।
ਠੀਕ ਆ ਓਕੇ। ਠੀਕ ਆ।
ਜਾਣ ਵਾਸਤੇ ਹੀ ਆ।
ਜਾਣ ਵਾਸਤੇ ਆ ਫਿਰ ਐ ਥੋੜੀ ਵੀ ਸਾਨੂੰ ਢੋਈ ਜਾਣਾ ਕਦੇ ਕਿਸੇ ਦੇ ਘਰੇ ਬਿਠਾਇਆ ਹੋਵੇ।
ਨਹੀਂ ਪੁੱਛਣਾ ਕਿ ਦੋ ਹੁਣ ਲੈ ਜੰਨੀ ਆ ਕਿ ਰੋਟੀ ਖਾਣਾ।
ਚੱਲ ਚੱਲ ਮੈਂ ਨਾਲ ਜਾਂਦੀ ਹਾਂ। ਮਾਸੀ ਦੀ ਗੱਲ ਸੁਣ ਮਾਸੀ ਦੀ ਗੱਲ ਸੁਣ।
ਅਸੀਂ ਮੈਂ ਇਹਨਾਂ ਨੂੰ ਦੋਹਾਂ ਨੂੰ ਲੈ ਜਾਂਦੀ ਫਿਰ ਤੇਰੀ ਰੋਟੀ ਕੌਣ ਪਕਾਊ ਇਹਦੀ ਸੁਰਜੀਤ ਦੀ ਦਾਦੂ ਦੀ ਤੇਰੇ ਦੀ। ਇਹਨੂੰ ਤਾਂ ਮੈਂ ਲੈ ਕੇ ਜਾਊਂ।
ਆਪਾਂ ਨੂੰ ਨੀ ਕੁਛ ਵੀ ਆਉਂਦਾ। ਚੌਲ ਮਿਲਣਗੇ ਸਾਰੇ
ਚੌਲ ਬਣਾ ਲਿਆ ਕਰੂੰਗੇ। ਨਹੀਂ ਪੀਜੀ ਅਸੀਂ ਮੰਗਾ ਲਿਆ ਕਰੂੰਗੇ ਪੀਜ਼ਾ। ਆਰਡਰ ਕਰਿਆ ਕਰੂੰਗੇ ਇੱਥੇ ਪੀਜ਼ਾ।
ਜਾਈਏ ਫਿਰ ਅਸੀਂ।
ਮੈਂ ਆਰਡਰ ਕੈਨਸਲ ਕਰ
ਜਾਈਏ।
ਅਸੀਂ ਤਾਂ ਫੋਨ ਹੀ ਨਹੀਂ ਦੇਣਾ ਤੈਨੂੰ।
ਫੋਨ ਮੇਰਾ ਹੈ।
ਕਿੰਨਾ ਬੋਲਦਾ ਹੈ।
ਜਾ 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 ਜਾ।
ਆ ਦੇਖ ਇਹ ਵੀਡੀਓ ਕਿੰਨੀ ਸੋਹਣੀ ਦਿਖਾਈ ਮਾਨਸਾ ਕੋਈ ਗੁਰਦੁਆਰਾ ਕਿੱਥੋਂ ਮੰਗਾਉਂਦੇ ਨੇ
ਕੂਲਰ ਨਾ ਗੇਰਦੀ
ਮੈਨੂੰ ਪਤਾ ਨਹੀਂ ਨਾ ਕਿੱਥੋਂ
ਨੌ ਦਾ ਲੈ ਲੈ ਕਿੱਥੋਂ ਮੰਗਾਉਣਾ ਮੀਸ਼ੋ ਮਾਸੂ ਤੇ।
ਮੰਗਾਉਣਾ ਹੈ ਦੱਸ।
ਕਿੱਥੋਂ ਮੰਗਾਉਣੀ ਹੈ ਦੱਸ ਦੇ ਦਾ ਉਹ ਮੰਗਾ ਲੈਣਗੇ ਆਪੇ। ਮੀਸ਼ੋ ਤੋਂ।
ਮੀਸ਼ੋ ਤੇ।
ਲੋ ਜੀ ਆਪਾਂ ਆ ਗਏ ਹਾਂ ਹੁਣ ਨਾਨਕੇ ਤੇ ਬਾਰਨ ਤੇ ਹੁਣ ਆਪਾਂ ਜਾ ਰਹੇ ਹਾਂ ਮਾਮੇ ਬਾਰਨ ਨਾਨਕਾ। ਅੱਛਾ। ਬਾਰਨ ਤਾਂ ਸਾਰੇ ਜ਼ਿਆਦਾਤਰ ਬਾਹਰ ਹੀ ਵਗ ਗਏ। ਲੋ ਜੀ।
ਆਹ ਦੇਖ ਲੈ ਕਿੰਨਾ ਹੋਆ ਬਿੱਲ
ਹਨਾ?
ਹੋਰ?
ਸਿੱਧੀ ਐਂਟਰੀ ਕਰ ਰਹੀ ਆ ਮਾਮੀ ਤਾਂ ਨੱਕ ਬੈਲ ਵਜਾਈ।
ਆ ਬੈਲ ਬੁੱਲ ਇਹਨਾਂ ਨੇ ਕਿੱਥੇ ਖੋਲਣਾ? ਜਮੇ ਫੱਕਰ ਨੇ।
ਆ ਦੇਖੋ ਜੀ ਕਿੰਨੀ ਸੋਹਣੀ ਚਿੜੀਆਂ।
ਲੋ ਜੀ ਹੁਣ ਆਪਾਂ ਦੇਖਦੇ ਹਾਂ ਉਰੇ ਸੂਟ।
ਹੁਣੇ ਘਟਿਆ ਹਾਂ ਪਰਸੋਂ ਚੌਥੇ ਪੁੱਛ ਕੇ ਆਈ ਹਾਂ।
ਹਾਂਜੀ ਸੂਟ ਸੂਟ।
ਫਿਰ ਮੇਰੇ ਤਾਂ 2 ਮਹੀਨੇ ਹੋ ਗਏ ਲਿਆਂਦੇ ਹੋਏ ਇਹ ਕਾਟਨ ਦੇ ਸੂਟ ਆ।
ਇਹ ਦੋਨੇ ਨੇ?
ਰਿਊਨ ਕਾਟਨ ਆ ਇਹ ਸਾਢੇ ਚਾਰ ਚਾਰ ਸੌ ਦੇ ਨੇ।
ਠੀਕ ਹੈ। ਆ ਦੇਖੋ ਜੀ ਦੋ ਸੂਟ ਇਹ ਨੇ ਰਿਓਨ ਕਾਟਨ ਦੇ।
ਇਹ ਵੀ ਉਹੀ ਆ ਨੇ।
ਨਾ ਇਹ ਦੂਜੇ ਸਾਢੇ ਛੇ ਸੌ ਆ ਵੀ ਸਾਢੇ ਚਾਰ ਸੌ
ਇਹ
ਆ ਵੀ 450 ਦਾ ਸੂਟ ਹੈ। ਆ ਦੇਖੋ।
ਇਹ ਸਾਢੇ ਛੇ ਸੌ ਦਾ ਹੈ।
ਪ੍ਰਿੰਟ ਕਿੰਨੇ ਸੋਹਣੇ ਨੇ ਇਹਨਾਂ ਦੇ।
ਇਹ ਸਾਢੇ ਛੇ ਸੌ
ਆ ਕਿੰਨੇ ਦੇ?
ਹੂੰ ਆਹ ਪ੍ਰਿੰਟ ਕਿੰਨਾ ਸੋਹਣਾ। ਇਹ ਸਲਵਾਰਾਂ ਹੋਣ ਇਹਦੀਆਂ?
ਹਾਂ।
ਨਾ ਪੂਰਾ ਸੂਟ ਆਲ ਓਵਰ ਦਾ ਹੀ ਹਾਂ
ਆਲ ਓਵਰ ਹੈ ਇਹ ਸਾਢੇ ਛੇ ਸੌ ਦਾ।
ਆਹ ਆਲ ਓਵਰ ਸੂਟ ਨੇ ਜੀ ਆ 650 ਦਾ ਆ ਵੀ ਹੈ।
ਆ ਵੀ ਸਾਢੇ ਛੇ ਸੌ ਦਾ।
ਆ ਦੇਖ ਸਕਦੇ ਹੋ ਪ੍ਰਿੰਟ ਤੁਸੀਂ।
ਆ ਵੀ ਇੰਨੇ ਦਾ ਹੀ ਹੈ।
ਤੇ ਇਹ ਵੀ।
ਹਾਂ ਆ ਵੀ ਸਾਢੇ ਛੇ ਸੌ ਦਾ
ਆ ਵੀ ਸਾਢੇ ਛੇ ਸੌ
ਆ 650 ਦੇ ਵਿੱਚ ਤੁਹਾਨੂੰ ਆਹ ਵਾਲੇ ਪ੍ਰਿੰਟ ਮਿਲ ਜਾਣਗੇ।
ਬਾਰਾਂ ਸੌ ਦਾ ਵੀ
ਆ ਦੇਖੋ।
ਆ ਬਾਰਾਂ ਸੌ। ਕਿੰਨਾ ਸੋਹਣਾ ਦੇਖ ਕਲਰ ਵੀ ਬਹੁਤ ਵਧੀਆ ਕੱਪੜਾ ਵੀ ਬਹੁਤ ਸੋਹਣਾ ਹੈ।
ਆਹ ਕਲਰ ਸੋਹਣਾ ਲੱਗਿਆ ਕਿੰਨਾ ਸੋਹਣਾ। ਆਹ ਦੇਖੋ ਜੀ।
ਉਹ ਇਹਦੇ ਨਾਲ ਦਾ ਆਹ ਜਿਹੜੇ ਆਪਾਂ ਨੇ ਪਹਿਲਾਂ ਦਿਖਾਏ ਸੀ ਤਾਂ ਪਹਿਲੀ ਵੀਡੀਓ 'ਚ ਦਿਖਾਏ ਹੋਏ ਨੇ।
ਹਾਂਜੀ ਉਹਦੇ ਨਾਲ ਦਾ ਆਹ। ਆਹ 1200 ਦਾ ਸੂਟ ਹੈ ਜੀ।
ਆ ਵੀ ਸਾਢੇ ਛੇ ਸੌ ਦਾ। ਬਾਕੀ ਵਿਕ ਗਏ ਸਾਰੇ।
ਹੂੰ ਆਹ ਸੂਟ ਨੇ।
ਆ ਵੀ ਸਾਢੇ ਛੇ ਸੌ ਦਾ।
ਆਹ 350 ਦਾ।
ਸਾਢੇ ਸਾਢੇ ਤਿੰਨ ਸੌ ਦਾ?
ਸਾਢੇ ਛੇ ਸੌ
ਸਾਢੇ ਛੇ ਸੌ ਦਾ।
650 ਦਾ ਸੂਟ ਹੈ ਇਹ।
ਇਹਦੇ ਨਾਲ ਦੀ ਤੇ ਇਹ ਮੈਂ ਪਹਿਲਾਂ ਵੀ
ਕੱਪੜਾ ਬਹੁਤ ਫਾਈਨ ਆ।
ਹੁਣ ਸਲਵਾਰਾਂ ਦੇ ਕੱਪੜੇ ਮਹਿੰਗੇ ਕਰਤੇ। ਆਹ
ਇਹਨਾਂ ਦੀ ਫਿਰ ਕੁੜੀਆਂ ਹੀ ਵਾਲਾ
ਹਾਂ ਉਹ ਵੀ ਕੁੜੀ ਵਾਲਾ ਏ।
ਆ ਦੇਖੋ ਜੀ ਕਿੰਨਾ ਸੋਹਣਾ ਹੀ ਆ। ਘਰ ਬਹੁਤ ਵਧੀਆ ਪਾ ਲਿਆ ਮੰਮੀ ਉਹਨਾਂ ਨੇ।
ਕਹਿੰਦਾ ਮੇਰੇ ਇਹਦੇ ਟੀਕਾ ਲਵਾ ਕੇ ਲਿਆਇਆ ਕੜੇਮਾ ਹੋ ਗਿਆ।
ਕਾਹਦਾ
ਇਹਦੇ ਲੱਗਣਾ ਤਾਂ
ਨਹੀਂ ਹੁਣ ਕਾਹਨੂੰ ਜੱਦਾ ਦਾ ਫੋਨ ਦੇ ਜਦ ਤੱਕ ਕੜੇਮਾ ਨਹੀਂ ਹੁਣ ਹੁਣ ਟਿਊਸ਼ਨ ਤੇ ਜਾਣ ਨੂੰ ਕੜੇਮਾ ਉਹ ਬਾਈਆ ਕਰ।
ਨਾ ਹੁਣ ਪਹਿਲਾਂ ਬੁਖਾਰ ਚੜ੍ਹ ਗਿਆ ਤੈਨੂੰ ਉਰੇ ਲਾਇਆ ਟੀਕਾ ਇਹਦੇ ਡਾਕਟਰ ਨੇ ਦੱਸਿਆ।
ਜੱਦੀ ਲੱਤ ਹੈ ਠੀਕ ਆ। ਹੁਣ ਟਿਊਸ਼ਨ ਦਾ ਟਾਈਮ ਹੋ ਗਿਆ ਹੁਣ ਲੱਤ।
ਉੱਪਰ ਚੜ੍ਹਨਾ ਪੈਂਦਾ ਚੁਬਾਰੇ ਚ। ਜਾਂ ਆਹ ਚੱਪਲਾਂ।
ਅੱਛਾ ਹੁਣ ਕਿਹੜੀ ਲੱਗ ਗਈ? ਹੁਣ ਨਹੀਂ ਲੱਗੀ? ਤੇ ਫਿਰ ਕੀ ਕਰੇ ਕਰੀ ਕੀ ਹੋ ਗਿਆ ਇਹਨੂੰ?
ਇੰਚ ਗਰੀਸ਼।
ਕੱਟ ਦੇ ਕੋਲ। ਚੱਲ ਠੀਕ ਹੈ ਚੰਗਾ ਪੁੱਤ। ਆ ਨਹੀਂ ਮੈਨੂੰ ਨਹੀਂ ਖਾਣਾ। ਦੇਖ ਲੈ ਮੈਨੂੰ ਖਾ ਕੇ ਕੀ ਕਰਨਾ?
ਗਰੀਸ ਦਿੱਤਾ ਗਰੀਸ
ਕਿਆ?
ਹੂੰ
ਇਹਨੂੰ।
ਉਹ ਸੱਚ ਤੁਹਾਡੀ ਸਾਬਣ ਆ।
ਹੂੰ ਹੂੰ।
ਇਹ ਕਾਹ ਪਾਉਂਦੀ ਸੀ?
ਹੈ ਆਂਟੀ?
ਹੈ?
ਸਾਬਣ ਜਿਹੜੀ ਤੁਸੀਂ ਉਹ ਵਰਤਦੇ ਹੋ ਉਹਦੇ ਵਾਲੀ ਉਹ ਹੈਗੀ ਆ ਫਾਲਤੂ।
ਹਾਂ।
ਕਿਹੜੀ ਵਰਤਣਾ?
ਨਾਭੇ ਤੋਂ ਲਿਆਉਂਦੇ ਹੋ।
ਨਾਭੇ ਤੋਂ ਅਸੀਂ ਕਦੇ
ਫੋਮੇ ਸਾਬਣ।
ਕੱਪੜੇ ਧੋਣੇ।
ਕੱਪੜੇ ਧੋਣੇ।
ਖੰਨੇ ਲੈ ਕੇ ਆਉਣੇ ਆ।
ਖੰਨੇ ਤੋਂ।
ਹੂੰ ਹੂੰ।
ਡੈਮੋ ਵਾਲੀ ਟਿੱਕੀ ਦਿਓ ਮੈਨੂੰ। ਚੱਲ ਠੀਕ ਆ ਪੁੱਤ ਓਕੇ ਬਾਏ। ਹਾਂ ਹੈਗੀ ਆ।
ਡੈਮੋ ਵਾਲੀ ਟਿੱਕੀ ਕਿਵੇਂ?
ਡੈਮੋ ਵਾਲੀ ਟਿੱਕੀ ਕਿਹੜੀ?
ਨਾ ਕੋ ਜਾਣਾ ਨਹੀਂ ਆਈ ਜਾਂ ਮਾਮੂ ਕੋਲ ਲੈ ਕੇ ਜਾਊਗੀ ਉਹ ਮਾਮੂ
ਬੈਰਿੰਗ ਸੁੱਕੇ ਤੇ ਗਰੀਸ ਦਿੱਤਾ।
ਮਾਮੂ ਇੱਕ ਆ ਉਰੇ।
ਹੂੰ। ਤਾਂ ਹੀ ਉਹ ਗਾਹ ਪਾਉਂਦੀ ਚੈਂ ਚੈਂ ਚੈਂ।
ਹੂੰ ਹੂੰ।
ਓਏ ਸਿਮਰੀਤ ਓਏ ਸਿਮਰੀਤ
ਵੈਸੇ ਚੱਲੀ ਤਾਂ ਹੈ ਨਹੀਂ ਕੁਛ ਚੱਲਦੀ ਨਹੀਂ ਹੁੰਦੀ ਐ ਤਾਂ ਖੜੇ ਖੜੇ ਗਰੀਸ ਖੁਸ਼ਕ ਹੋ ਜਾਂਦੇ ਨੇ ਹਨਾ।
ਲਾੜੂ ਰਾਮ ਆ ਜਾ ਦੀਦੀ ਕੋਲ।
ਆ ਦੇ
ਹੂੰ।
ਮੇਰੇ ਕੋਲ ਤੂੰ ਫੁੱਟ ਲੱਗੀ
ਖਾਸਾ ਚਿਰ ਹੋ ਗਿਆ ਇਹਨੂੰ ਲਿਆਂਦੀ ਨੂੰ
ਇਹ ਆਪਣੀ ਮਾਂ ਕੋਲ ਮਾਂ ਕੋਲ ਹੀ ਰਹਿੰਦੀ ਆ, ਮਾਂ ਕੋਲ ਹੀ ਰਹਿੰਦੀ ਆ।
ਕਿੰਨਾ ਚਿਰ ਹੋ ਗਿਆ?
ਇਹ ਮਾਂ ਕੋਲ ਹੀ ਰਹਿੰਦੀ ਆ ਇਹ ਮਾਂ ਕੋਲ।
ਬਾਰਾਂ ਪੰਦਰਾਂ ਪੰਦਰਾਂ ਸਾਲ ਹੋ ਗਏ।
ਦੇਖਦੀ ਠੀਕ ਆ।
ਕੱਢ ਕੋਈ?
ਹੂੰ ਨਾ ਇੰਨਾ ਪੀਸ ਮਸਰੀ ਸਾਬਤੀ ਮਸਰੀ ਦਾਲ।
ਕੁੜੀ ਆ ਤੇਰੀ ਇਹ ਚੀਜ਼ ਮੈਂ ਤਾਂ ਸਾਰੇ ਹੀ ਲਿਆਊ ਸਾਡੇ ਨੋਨੇ ਤੋਂ ਵੀ ਲਿਆਊ। ਜੇ ਅਸੀਂ ਕਹਿੰਦੇ ਆ ਨਾ ਇਹਨੂੰ ਵੀ ਕੋਈ ਚੀਜ਼ ਦੇ ਦੇ ਸਾਨੂੰ ਨਹੀਂ ਦਿੰਦੀ ਪਰ ਇਹ ਹਾਂ ਨਹੀਂ ਕਰਦੀ
ਠੀਕ ਆ ਬੱਚੇ ਖਾਂਦੇ ਹੁੰਦੇ ਨੇ ਬੱਚਿਆਂ ਤੋਂ ਮੰਗਦੇ ਹੁੰਦੇ ਨੇ।
ਨਹੀਂ ਤੂੰ ਥੋੜਾ ਜਿਹਾ ਬੰਦ ਕਰ।
ਹਾਏ ਵਧਾਈਆਂ ਜੀ ਕੁੜੀ ਆ ਗਈ।
ਚੌਥੇ ਸੂਏ ਬਾਅਦ ਕੁੜੀ ਦਿੱਤੀ ਹੈ।
ਕੱਟਾ ਹੀ ਕੱਟਾ ਸੀ।
ਇੱਕ ਪਹਿਲੀ ਕੁੜੀ ਤੇ
ਪੂਜੀ ਯਾਰ ਸੋਚਣ ਵਾਲੀ ਗੱਲ ਆ।
ਹਾਂ।
ਆਪਾਂ ਸੋਚਣ ਵਾਲੀ ਗੱਲ ਆ ਫਿਰ ਵੀ।
ਵੀ ਡੰਗਰਾਂ ਦੇ ਉਹ
ਹੂੰ।
ਹਾਂ।
ਮੈਸਾਂ ਦੇ ਤਾਂ ਕਹਿੰਦੇ ਨੇ ਵੀ ਕੱਟੀ ਜਾਵੇ ਹਨਾ।
ਹੂੰ ਬੱਚੀ ਹੋਵੇ।
ਹਾਂ ਜੇ ਕੱਟਾ ਆ ਜੇ ਫਿਰ ਕਹਿੰਦੇ ਨੇ ਉਹਨੂੰ ਕਹਿੰਦੇ ਨੇ ਵੀ ਉਹੀ ਕੱਟਾ
ਉਹ ਫਿਰ ਵੱਢਣਾ ਐ
ਵੀ ਉਹੀ ਕੱਟਾ।
ਤੇ ਵੀ ਐਂ ਦੇ
ਦੇਣਾ ਪੈਂਦਾ।
ਹਾਂ।
ਵੀ ਬੱਚੀ ਆ ਨੀ।
ਹਾਂ।
ਜੇ ਜੇ ਉਹੀ ਜਨਾਨੀ ਦੇ ਹੋਵੇ।
ਜੇ ਆਪਣੇ ਕਿਸੇ ਦੇ ਉਹ ਕੁੜੀ ਆ ਜਾਵੇ ਕਹਿਣਗੇ ਹਾਏ ਵਿਚਾਰੀ ਦੇ ਕੁੜੀ ਹੋ ਗਈ।
ਕੁੜੀ ਹੋ ਜਾਵੇ। ਫਿਰ ਉਹਦਾ ਖਰਚਾ ਉਧਰੋਂ ਦੇਖੋ ਨਾ ਉਹੀ ਬੱਛੀ ਤੇ ਕੱਟੀ ਨੇ ਤਾਂ ਆਪਾਂ ਨੂੰ ਦੁੱਧ ਦੇਣਾ ਬੜੀ ਹੋ ਕੇ।
ਐ ਐ ਵਿਚਾਰੀ ਦੇ ਕੁੜੀ ਹੋ ਗਈ।
ਹੁਣ ਇੱਧਰ ਕੁੜੀਆਂ ਦਾ ਪਹਿਲਾਂ ਖਰਚਾ ਕਰਨਾ ਫਿਰ ਵਿਆਹ ਤੇ ਵੀ ਖਰਚਾ ਹੁੰਦਾ। ਉਹ ਚੱਕਰ ਪੈਂਦਾ ਨਾ ਪੜ੍ਹਾਈ ਤੇ ਖਰਚਾ ਫਿਰ।
ਉਹ ਉਹ ਖਰਚੇ ਪਿੱਛੇ ਨਹੀਂ ਮੁੰਡੇ ਨੂੰ ਕਹਿੰਦੇ ਹੁੰਦੇ ਨੇ ਵੀ ਘਰ ਦੀ ਨਿਊ ਜੜ ਲੱਗੀ ਰਹਿੰਦੀ ਹੈ।
ਫੇਰ ਉਹ ਹਾਂ।
ਲੱਗੀ ਵੀ ਆ।
ਹਾਂ ਅੱਗੇ ਅੱਗੇ ਵਾਰਿਸ ਹੋਈ ਜਾਂਦੇ ਨੇ।
ਆਹ ਗੱਲ ਹੁੰਦੀ ਆ ਖਰਚੇ ਪਿੱਛੇ ਨਹੀਂ ਕੋਈ ਗੱਲਬਾਤ ਹੁੰਦੀ।
ਉਹ ਆ ਗਏ ਲੇਟ।
ਗਰਮੀ ਬਹੁਤ ਆਈ ਹੈ
ਓਹੋ।
ਤੈਨੂੰ ਇੱਥੇ ਆ ਕੇ ਗਰਮੀ ਚੜ੍ਹਦੀ ਹੁੰਦੀ ਹੈ।
ਜਦ ਤੇਰੇ ਜੀਜੇ ਨੂੰ ਚੜ੍ਹਦਾ ਹੁਣ ਤਾਂ ਕੁਛ ਪਾਉਂਦੇ ਨਹੀਂ ਹੈਗੇ।
ਉਹ ਤਾਂ ਉਹ ਤਾਂ ਮੈਨੂੰ ਪਤਾ।
ਜਦ ਜੀਜਾ ਆਉਂਦਾ ਫਿਰ ਤਾਂ ਚੁੱਪ ਕਰਕੇ ਬੈਠੀ ਰਹਿੰਦੀ ਆ।
ਬੁਗੇ ਜੇ ਉਹ ਤੇ ਵੱਜੀ ਨਾ ਪੱਖੇ ਤੇ ਫੇਰ।
ਆ ਨਬੂ ਨਬੂ ਨੂੰ ਕੱਲ ਗੱਲ ਸਮਝਾਉਣੀ ਹੈ ਨਾ ਆ ਦੇਖ ਹੱਥ ਮਾਰ ਇਹਦੇ ਤੇ।
ਕੀ?
ਇਹ ਨਬੂ ਦੇ ਕੰਮ ਨੇ ਹੱਥ ਮਾਰ।
ਸਾਰਾ ਕੁਝ ਕਰਦੀ ਹੈ ਇਹ ਇੱਥੇ ਉਹ।
ਮਾਰ।
ਤੂੰ ਤਾਂ ਕੀ ਸਾਫ ਆ?
ਕਿੰਨਾ ਰੇਤਾ ਹੈ ਹਾਏ।
ਕਿਹੜਾ ਰੇਤਾ ਇਹ ਤੇ? ਕੋਈ ਰੇਤਾ ਰੁੱਤਾ ਨਹੀਂ ਇਹਦਾ।
ਇਹ ਦੇਖਣਾ ਕਹੂਗਾ।
ਨਾ ਬਈ ਤੂੰ ਆਹ ਗੱਲ ਗਲਤ ਆ।
ਦਾਦੀ ਤੁਸੀਂ ਨੇ ਇਹਨੂੰ ਚਮਲਾ ਰਹੇ ਹੋ।
ਸਹੀ ਗੱਲ ਆ ਆਖੇ ਤਾਂ ਇਹ ਨਹੀਂ ਤੈਨੂੰ ਤਾਂ ਹੀ ਚਾਹ ਦੇਤੀ ਤੇਰਾ ਨਾਮ ਪਾਉਂਦੀ ਹੁੰਦੀ ਆ ਇਹ ਉੱਧਰ ਜਾ ਕੇ।
ਜਿਆਦਾ ਸਿਰ ਚੜੀ ਜਾਂਦੀ ਆ ਇਹ।
ਕਿਉਂ ਮੇਰਾ ਨਾਂ ਖਾਤੇ ਮੈਂ ਤਾਂ ਕਹਿਤੀ ਮਹਾ ਇੰਨਾ ਕੁ ਪਾਣੀ ਪਾ ਕੇ
ਕਹਿੰਦੀ ਸਰਪੰਚ ਨੀ ਰੋਕਦੀ ਆ।
ਦਾਦੂ ਮੇਰੀ ਗੱਲ ਸੁਣੋ
ਚਾਹ ਬਣਾ ਕੇ ਦੇ ਆ।
ਹੂੰ।
ਆਹ, ਆਂਟੀ ਮੇਰੀ ਗੱਲ ਸੁਣੋ ਹੁਣ ਮੈਂ ਕਹਿ ਰਹੀ ਹਾਂ ਮੈਂ ਮੰਮਾ ਨੂੰ ਆ ਕੇ ਉਸ ਦਿਨ ਹੀ ਕਿਹਾ ਵੀ ਮੰਮਾ ਜੇ ਚਾਹ ਨਹੀਂ ਹੈਗੀ ਫਿਰ ਮੈਂ ਬਣਾ ਲਾ ਮੰਮਾ ਕਹਿੰਦੀ ਬਣਾ ਲਾ।
ਮੰਮਾ ਕਹਿੰਦੀ ਮੈਂ ਕਿਹਾ ਬੀਬੀ ਨੇ ਵੀ ਪੀਣੀ ਆ, ਦ- ਹਮ, ਆਹ, ਫਿਰ ਆਹ ਸਰਪੰਚ ਨੇ ਜੀ ਕਹਿੰਦੀ ਤੂੰ
ਦਾਦੂ ਨੇ ਵੀ ਪੀਣੀ ਆ।
ਹੂੰ।
ਕੱਲੀ ਦਾਦੂ ਦੀ ਲੈ ਜਾ ਫਿਰ ਉਹ ਬੀਬੀ ਦੀ ਲੈ ਜੀ।
ਬੀਬੀ ਨੂੰ ਰਹਿਣ ਦੇ।
ਹਾਂ ਫਿਰ ਉਸ ਤੋਂ ਬਾਅਦ ਮੈਂ ਬਾਹਰ ਗਈ ਮੈਂ ਕਹਿੰਦੀ ਆਹ ਵੀ ਰਹਿਣ ਦਾ ਇਹ ਮੈਨੂੰ ਕੰਨ ਕੁਝ ਹੌਲੀ ਜਿਹੀ ਬੋਲੀ ਜੇ
ਹੂੰ। ਕਿਵੇਂ ਆਏ?
ਨਾ ਮੈਂ
ਹਾਂ
ਕੀ?
ਕਿਹਾ ਮੈਂ ਬਣਾ ਕੇ ਲੈ ਜਾ ਤੂੰ ਉਹਦੇ ਵਾਸਤੇ।
ਝੂਠੀ
ਹਾਂ।
ਆ ਪੁੱਛੀ ਮਨਦੀਪ ਨੂੰ ਝੂਠੀ
ਇਹਨੇ ਐ ਕਿਹਾ ਤੇ ਵੀ
ਦੱਸ ਮੈਨੂੰ ਨਾ ਉਹ ਤੈਨੂੰ ਭੂਰੂ।
ਕੰਜਰੀ ਮੈਨੂੰ ਪਾਉਂਦੀ ਹੈ।
ਕੀ ਕਹਿੰਦੇ?
ਨਾ ਮੈਂ ਕਿਹਾ ਮਨਦੀਪ ਹਰਵਿੰਦਰ ਮੈਂ ਉਹਨੂੰ ਪਾਣੀ ਦਾ ਕੀ ਪਤਾ ਕਿੰਨਾ ਪਾ
ਉਹ ਕਹਿੰਦੀ ਵੀ ਉਧਰੋਂ ਦੁੱਧ ਲਿਆ ਉਧਰ ਹੀ ਬਣਾ ਲਾ।
ਉਧਰੋਂ ਦੁੱਧ ਲਿਆ ਕੇ ਉਧਰ ਹੀ ਬਣਾ ਲਓ।
ਕੱਲ ਕਿਹਾ ਸੀ ਉਹ ਤਾਂ ਫੇਰ ਫੋਨ ਆਇਆ ਸੀ ਖਣੀ ਮਨਦੀਪ ਕੋਲੇ ਵੀ ਚਾਹ ਬਣਾ ਕੇ ਦੇ ਜਾ।
ਆਈਆਂ ਬਈ ਆਈਆਂ।
ਨਾ ਮੈਂ ਤਾਂ ਕਿਹਾ ਸੀ ਮੈਂ ਕਿਹਾ ਤੂੰ ਪਾਣੀ ਫਿਰ ਉਹ ਕਹਿੰਦੀ ਮੈਨੂੰ ਪਾਣੀ ਦਿਖਾ ਕੇ ਪਾ ਲੈ।
ਜੋ ਬੱਬੂ ਨੇ ਕਿਹਾ ਤਾਂ ਭਾਈ ਉਹੀ ਹੋਊਗਾ।
ਝੂਠ ਬਹੁਤ ਬੋਲਦੀ ਆ ਇਹ।
ਮਨਦੀਪ ਨੇ ਇਹ ਗੱਲ ਵੀ ਕਹੀ ਆ
ਇਹ ਝੂਠ ਦੀ ਪੰਡ ਆ ਇਹ।
ਹਾਂ
ਕਹਿੰਦੀ ਤੂੰ ਆ ਜਾ ਮੈਨੂੰ ਪਾਣੀ ਦਿਖਾ ਕੇ ਪਾ ਲੈ ਉਹ ਜਲਵਾਉਂਦੀ ਸੀ।
ਪੂਰੀ।
ਕਹਿੰਦੀ ਦਿਖਾ ਕੇ ਪਾਣੀ ਪਾ ਲੈ।
ਤੂੰ ਚਾਹ ਬਣਾ ਲੈਂਦੀ ਐ?
ਹਾਂ
ਬਸ।
ਝੂਠ ਬਹੁਤ ਬੋਲਦੀ ਆ, ਹਾਂ ਬਣਾ ਲੈਂਦੀ ਆ ਭੂਤ।
ਫਿਰ ਜਦ ਤੂੰ ਦੇਖਣੀ ਆ ਉੱਥੇ ਜਦੇ ਬਣਾ ਲੈਂਦੀ ਤਾਂ ਅੰਦਰ ਉੱਥੇ।
ਮੈਨੂੰ ਪਤਾ ਮੈਨੂੰ ਪਤਾ ਕਿਵੇਂ
ਨਾ ਇਹ ਪਹਿਲਾਂ ਮੈਨੂੰ ਐ ਦੱਸ ਇਹ ਇੱਥੇ ਖੇਡ
ਇਹ ਕੌਫੀ ਇੰਨਾ ਵਧੀਆ ਬਣਾ ਲੈਂਦੀ ਆ ਕੌਫੀ।
ਵੀ ਜੇ ਕਿਸੇ ਨੇ ਝੂਠ ਛਾਟ ਬੁਲਾਉਣਾ ਹੋਵੇ ਸਾਨੂੰ ਕੰਟੈਕਟ ਕਰ ਸਕਦੇ ਆ ਡੀਐਮ ਕਰੋ ਅਸੀਂ ਕੋਈ ਪੈਸੇ
ਹਾਂ।
ਹਾਂ ਜਦੇ ਬਣਾ ਲੈਂਦੀ ਤੂੰ।
ਪੂਸੇ ਸਿਰਫ 100 ਰੁਪਇਆ ਫੀਸ ਹੋਊਗੀ।
ਉਹ ਬਣਾ ਹੀ ਨਹੀਂ ਦਿੰਦੀ ਹੈਗੀ
ਹਾਂ ਨਾਲੇ ਕੋਈ ਪੈਸਾ ਨਹੀਂ ਨਾਲੇ ਸੌ ਰੁਪਇਆ ਫੀਸ
ਉਹ ਉਧਰ ਸਾਡੇ
ਪੈਸੇ ਮਤਲਬ ਘੱਟ ਫੀਸ
ਹੋਊਗੀ।
ਫੇਰ ਸਰਪੰਚ
ਤੇ ਘੱਟ।
ਭਾਈ ਇਹਦਾ ਮਨ ਹੀ ਨਹੀਂ ਕਰਿਆ ਇਹ ਤਾਂ ਕਹਿਤਾ ਸੀ
ਨਹੀਂ ਤੇ ਆ ਜਾਂਦੇ ਆ। ਉਹ ਬਾਈ ਗੱਲ ਫੱਕੀ ਲਾਣੀ
ਅਸੀਂ ਇਹਨੂੰ ਮੰਗਾ ਲਿਓ ਤੁਸੀਂ ਇਹ ਤੁਹਾਡਾ
ਮਨਦੀਪ ਨੇ ਕਹਿੰਦਾ ਮੈਂ ਵੀ। ਮੈਂ
ਇੰਨਾ
ਸਾਰਾ
ਮਨਦੀਪ ਨੂੰ ਕਹਿ
ਝੂਠ ਬੋਲੇਗੀ
ਕੰਮ ਕਰਿਆ
ਤੀ ਮੈਂ ਕਿਹਾ ਪਾਣੀ ਦਾ ਪਾ ਲੈ।
ਨਾ ਵੀ ਯਕੀਨ ਹੋ ਜਾਏਗਾ।
ਮੈਂ ਬਾਹਰ ਮਾਰਨਾ ਲਿਆ ਉਰੇ।
ਇੱਥੇ ਮਾਰ।
ਦੱਸ ਕੱਟੀ ਸੋਹਣੀ ਆ।
ਮੈਂ ਪਹਿਲਾਂ ਹੀ ਕਿਹਾ ਸੀ।
ਕੀ
ਨਸਲ ਦਾ ਟੀਕਾ ਲਵਾਇਆ ਵਾ ਤੀ ਇਹਦੇ।
ਧਰ ਦੇ ਉੱਥੇ।
ਕੁੜੀ ਤੁਹਾਡੇ ਨਹੀਂ ਮੈਸ ਦੀ ਗਈ ਆ ਕੁੜੀ।
ਮੈਂ ਸੋਈ ਆ।
ਤੁਹਾਡੇ ਨੀ ਮੈਂ ਤੇ ਕੁੜੀ ਆਈ ਆ।
ਇਹ ਕਹੇ ਜਾ ਕਿਹੜੀ ਵੈਰਾਈਟੀ ਆ?
ਪਤਾ ਨਹੀਂ ਵੈਰਾਈਟੀ ਦਾ ਤਾਂ ਉਹਨੂੰ ਹੀ ਪਤਾ ਵਿਚਾਰੇ ਨੂੰ।
ਨਾਲ ਕਹਿੰਦੇ ਨਸਲ ਦਾ ਟੀਕਾ।
ਔਰ ਨਸਲ ਦਾ ਕਹਿ ਕੇ ਲਵਾਇਆ ਤੀ ਮੈਂ ਕਿਹਾ ਹੋਰ ਫਿਰ ਅਸੀਂ ਕਿਹੜੀ ਵੇਚਣੀ ਆ ਕਿਹੜੀ ਰੱਖਣੀ ਆ। ਮੈਂ ਇੱਕ ਉਹਦੇ ਭਾਈ ਟੀਕਾ ਲਾ ਜਾ ਵਧੀਆ।
ਗਾਂ ਦਾ ਲਵਾ ਲੈਣਾ ਤੇ ਫਿਰ ਬਹੁਤ ਵਧੀਆ ਗਾਂ ਬੱਚੀ ਹੁੰਦੀ।
ਨਾ ਉਹ ਕੱਟੀ ਨਾ ਉਹ ਵੱਛੀ।
ਕੱਟੀ ਰਾਜੀ ਆ।
ਹਾਂ ਸੱਚ ਅੱਧੀ ਮੂਹਰੇ ਕੱਟੀ ਹੁੰਦੀ ਪਿੱਛੇ ਵੱਛੀ ਹੁੰਦੀ।
ਕੱਚੀ
ਚਲ ਸੂ ਵੀ ਚੱਲ
ਕੱਚੀ ਨਹੀਂ ਬੱਚੀ।
ਬੱਟੀ ਹੁੰਦੀ ਫਿਰ ਤਾਂ
ਚਲ ਕੱਚੀ
ਕੱਚੀ।
ਅੱਜ ਰਾਖੀ ਤਾਂ ਹੈਗੀ ਆ
ਫਿਰ ਤਾਂ ਬੱਟੀ ਹੋਣਾ
ਉਹ ਤਾਂ
ਰਾਤ ਦੀ
ਸੀ
ਕਦੇ ਕੱਚੀ
ਸਾਰੀ ਰਾਤ
ਬੱਚਾ ਤੇ
ਬੋਲਿਆ
ਨਾ ਨਾ ਬੱਚੀ ਗਿਆ ਬੱਚੀ।
ਕੱਟੀ ਦੀ।
ਆਇਆ ਪਿੱਛੇ ਦਾ ਡਰ ਲੱਗਦਾ ਨਾ ਆਈ ਤੀ ਆ ਪਰਸੋਂ
ਹੂੰ।
ਇਹ ਹੈਗਾ ਆਪਣਾ ਆਈਫੋਨ ਜਿਹਦੇ ਉੱਪਰ ਪਿੱਛੇ ਦੇਖੋ ਕੀ ਦਾਗ ਜੇ ਲੱਗੇ ਪਏ ਨੇ ਓਏ
ਖਾਸਾ ਦਿਖਾਉਂਦੀ ਰਹੀ ਅਸੀਂ ਕੱਖ ਦੋ ਦਿਨ ਹੋ ਗਏ ਥੋੜੇ ਜਿਹੇ ਪਾਉਂਦੇ ਤੇ ਉਹਨੂੰ।
ਆ ਪਤਾ ਨੀ ਕਿਹੜਾ ਦਿਖਾਉਂਦਾ ਤੀ ਕੋਈ ਮੈਂਸ ਸੂਈ ਤੀ ਵਿਚਾਰੇ ਦੇ।
ਤੇਰੇ ਕੰਮ ਨੇ ਪਹਿਲਾਂ ਦੇ।
ਹਾਏ ਮੇਰੇ ਕੋਲ ਤਾਂ ਮੈंने ਵੀ ਨਹੀਂ
ਹੂੰ।
ਕਟਰੂ ਇੰਨਾ ਸੋਹਣਾ ਹੈ। ਆ ਮੈਂਸ ਜਦੇ ਮਰ ਗਈ ਅਟੈਕ ਹੋ ਗਿਆ ਥੋੜੇ ਚਿਰ ਗੱਲ ਦੋ ਕੁ ਦਿਨਾਂ ਪਹਿਲਾਂ।
ਹੂੰ।
ਉਹ ਪਿੱਛਾ ਦਿਖਾਉਣ ਲੱਗ ਗਿਆ ਤਾ।
ਉਹ ਤਾਂ ਹੋਣਾ ਹੀ ਸੀ ਫਿਰ ਬਸ।
ਤੁਸੀਂ ਜਾ ਕੇ ਉਹਦਾ ਅੰਤਿਮ ਸੰਸਕਾਰ ਕਰ ਦਿੰਦੇ।
ਹਾਂ ਹਾਂ। ਮਰੇ ਨੂੰ ਤਾਂ
ਉਹ ਅਸੀਂ ਕਿਹਾ ਵੀ ਖਬਰੇ ਕੀ ਪਾ ਦੂਗੇ ਮੂੰਹ 'ਚ ਵੀ ਅਸੀਂ ਨਹੀਂ ਖਵਾਉਣਾ ਹੈਗਾ ਮੰਮੀ ਨੂੰ ਵੀ ਕਹੇ ਚੱਲ ਜੀ। ਕਹਿੰਦੀ ਅਸੀਂ ਲੈ ਲਿਆ ਭਾਈ ਮੰਮੀ ਨੇ ਜਦੇ ਮੂੰਹ 'ਚ ਹਾਏ ਕਹਿੰਦੀ ਇਹ ਤਾਂ ਜ਼ਹਿਰ ਤੀ ਜਿਹੜਾ ਖਵਾਤਾ ਮੰਮੀ ਨੇ ਜਦੇ ਥੁੱਕਤਾ। ਬਾਅਦ 'ਚ ਕਹਿੰਦੀ ਇਹ ਤਾਂ ਸਲਾਬ ਦੀ ਹੋਈ ਤੀ ਕਹਿੰਦੀ ਉਹ ਤਾਂ ਹਾਜ਼ਮ ਲਈ ਦੀ।
ਹੋਰ?
ਸਲਾਬ ਦੀਆਂ ਗੋਲੀਆਂ ਦੇ ਕਹਿੰਦੀ।
ਕਿਹਨੇ?
ਆ ਦੇਖ ਬੈਠੇ।
ਆ ਹੈ ਨੀ।
ਕੋਈ ਨਾ
ਤਾਂ ਹੀ ਤਾਂ ਕਹਿੰਦੀ ਡਾਕਟਰ ਬਣ ਕੇ ਕੀ ਕਰੂ।
ਉਹ ਸੇਮ ਚਿੱਟੇ ਚਿੱਟੇ ਉਵੇਂ ਦੀਆਂ ਸੀ।
ਤੈਨੂੰ ਕਣਕ ਵਾਲੀ ਗੋਲੀ ਨਹੀਂ
ਇਹ ਝੂਠ ਦੀ ਪੰਡ ਆ ਝੂਠ ਬਹੁਤ
ਬਹੁਤ ਝੂਠ।
ਬਹੁਤ ਇਹ ਤਾਂ ਗੱਲ ਮੰਨਣੇ ਵਾਲੀ ਆ ਮੇਰੇ ਕੋਲ ਕਹਿੰਦੀ ਹਫਤਾ ਮੈਥ ਦੀ ਨੋਟਬੁੱਕ ਹੀ ਨਹੀਂ ਹੈਗੀ ਤੇ ਇਹਦੀ ਕਲਾਸ ਵਰਕ ਮੈਂ ਟੈਸਟ ਟਾਈਮ ਵੀ ਨਹੀਂ ਸੀਗੀ। ਅੱਧੀਆਂ ਕਾਪੀ ਹੁੰਦੀ ਨਹੀਂ ਇਹਦੇ ਕੋਲ। ਇੱਕ ਕਾਪੀ ਲੈ ਕੇ ਆ ਜਾਂਦੀ ਆ ਮੇਰੇ ਕੋਲ।
ਦਿੱਲੀ ਇਹ ਮਿਲਦਾ
ਹੁਣ ਆਹ ਦੇਖੋ ਐਸਐਸਸੀ ਦਾ ਕੱਲ੍ਹ ਪੇਪਰ ਆ ਨਾ ਇਹਨੂੰ ਚਾਹੀਦਾ ਸੀਗਾ ਨਾ ਹੁਣ ਕੋਈ ਕੁੜੀ ਫੋਨ ਨਾ ਚੱਕੇ ਜਿਹਨੇ ਚੱਕਿਆ ਉਹ ਕਹਿੰਦੀ ਮੈਂ ਤਾਂ ਫਤਿਹਗੜ੍ਹ ਸਾਹਿਬ ਆ ਹੁਣ ਮੈਂ ਦੱਸ ਕੀ ਕਰਦੀ। ਮੈਂ ਕਿਹਾ ਫਿਰ ਚੱਲੀ ਜਾ ਹੁਣ ਘਰੇ ਕੱਲ੍ਹ ਨੂੰ ਦੇਖੀ ਜਾਊ ਕੀ ਬਣੂ।
ਅੱਜ ਪਤਾ ਉਰੇ ਘਰੂਟ ਵੱਢਿਆ ਮੇਰੇ ਆ ਦੇਖੋ ਉਰੇ।
ਇਹ ਇਹ ਤਾਂ ਭੈਣੇ ਭੈਣਾਂ ਚ ਹੁੰਦਾ ਰਹਿੰਦਾ ਇਹ ਤਾਂ ਕੋਈ ਚੱਕਰ ਹੀ ਨਹੀਂ।
ਪਾਪਾ ਵੀ ਵਿੱਚੇ ਸੀਗੇ ਮੈਂ ਨਾ ਇਹ- ਇਹਦੇ ਨਾਲ ਕੰਨ 'ਚ ਡੱਕਾ ਨਹੀਂ ਪੈ ਰਿਹਾ ਸੀ ਅਸੀਂ ਵੀਡੀਓ ਬਣਾ ਲਈ ਇਹਦੀ।
ਬਸ ਫਿਰ ਉਹਦੇ ਕਰਕੇ ਇਹ ਮੈਂ ਤਾਂ ਆਪੇ ਪਾਇਆ ਨਹੀਂ ਹੈਗਾ ਉਦਣ ਤੋਂ ਬਾਅਦ ਮੈਨੂੰ ਆ ਕੇ ਦੱਸ ਰਹੀ ਸੀਗੀ।
ਇਹਦੇ ਉਹ ਤੋਂ ਬਾਅਦ-
ਹਾਏ ਬੜੇ ਔਖੇ ਪਾਏ ਨੇ ਇੰਨਾ ਰੋਈ ਅੱਜ ਨਾ।
ਉਹਦੇ ਬਾਅਦ ਫਿਰ ਇਹ
ਮੇਰੇ ਕੋਲ ਆ ਕੇ ਕਹਿੰਦੀ ਮੈਂ ਕਿਹਾ ਮੈਨੂੰ ਨਾ ਦੱਸ ਮੈਂ ਤਾਂ ਮੁੰਡੇ ਘਰ
ਮੈਂ ਨਵਰੂਪ ਦੇ ਥੱਪੜ ਮਾਰੇ।
ਉਹ ਫਿਰ ਹਲੇ ਪੱਕੇ ਨਹੀਂ ਨਾ ਪੂਰੀ ਤਰ੍ਹਾਂ
ਪਾਪਾ ਨੇ ਮੇਰੇ ਥੱਪੜ ਮਾਰੇ ਉਹਨੇ ਮੈਂ ਨਾ ਬੁੜਕ ਕੇ ਉਹ ਗਿਰੀ ਉੱਥੇ ਗਿਰੀ ਮੈਂ। ਉਹ ਤੋਂ ਬਾਅਦ ਫਿਰ ਮੇਰੀ ਲੱਤਾਂ ਕਿੱਥੇ ਮੈਂ ਕਿੱਥੇ ਲੱਤਾਂ ਚੱਕ ਕੇ ਐ ਕਰਨਾ ਇਹ ਉੱਪਰ ਆ ਗਈ ਚੱਪ
ਹੁੰਦੇ ਨੇ ਜਿਹੜੇ ਐ ਮਾਰਦੇ ਨੇ ਉਹ
ਹਾਂ ਪਾਪਾ ਨੇ ਇਹੀ ਮਾਰਿਆ।
ਡਿੱਟੋ ਕਾਪੀ ਕਲਾਸ ਦੀ ਗੱਲ ਆਈ ਝੂਠੀ ਏ।
ਪੰਜਵੀਂ ਚ ਇਹਦੇ ਇੱਕ ਵਾਰ ਇੱਕ ਦੋ ਵਾਰ ਹਰਸ਼ੀ ਮੈਡਮ ਨੇ ਪੀਰੀਅਡ ਬੰਦ ਕਰੇ ਹਿੰਦੀ ਦਾ ਕੰਮ ਨਹੀਂ ਪੂਰਾ ਹੁੰਦਾ।
ਨਹੀਂ ਤਾਂ ਤੂੰ ਬਹਿ ਜਾ ਚੁੱਪ ਕਰਕੇ ਨਹੀਂ ਬੈਂਗੜ ਦੱਗਾ ਕੁੱਤੀ ਦਾ ਭਰਾਈਆਂ ਦਾ ਘਰ ਲੁੱਟੀ ਦਾ।
ਹੈ ਨਾ
ਆਹ ਕੰਮ ਹੋ ਜੂਗਾ ਤੂੰ ਨਾ ਗਾ ਉਹ ਕਰ।
ਮੈंने
ਉੱਥੇ ਚੋਰ ਆ ਗਏ।
You shut up
ਅੱਜ ਲੀਲੂ ਆਇਆ ਸੀ ਕਹਿੰਦਾ ਚੋਰ। ਉਹ ਲੌਂਗਾਂ ਵਾਲੀਆਂ ਨੇ ਆਪਣੇ ਤੇ ਦਰਸ਼ਨ
ਕਿਹੜੇ ਲੌਂਗੋਂ ਵਾਲੇ?
ਸਿਮਰਜੀਤ ਦੇ ਸਹੁਰਿਆਂ ਦੇ।
ਅੱਛਾ।
ਉਹ ਤੇ ਜਾਗ ਆ ਗਈ।
ਇੱਥੇ ਲਾਹੌਰਾਂ ਲੈ ਗਏ ਲੁੱਟ ਕੇ। ਆਹ ਨਹੀਂ ਹੈਗਾ ਆਪਣਾ ਸੁਨਿਆਰ ਪਟੇ ਬਾਰਨ ਜੁੱਤੀ ਬਹੁਤ ਸੋਹਣੀ ਬਣਾਈ ਹੋਈ ਚਾਂਦੀ ਦੀ।
ਹੂੰ। ਚਾਂਦੀ ਦੀ?
ਲੈ ਕੇ ਆਈ ਆਪਾਂ।
ਨਾ ਹਰਵੀਰ ਦੇ ਵਿਆਹ ਨੂੰ ਲਿਆਵਾਂਗੇ।
ਦੀਦੀ ਮੈਂ
ਹਾਂ ਹਰਵੀਰ ਵੀਰੇ ਦੇ ਵਿਆਹ ਨੂੰ।
ਚਾਂਦੀ ਦਾ ਸੂਟ ਆ।
ਤੁਸੀਂ ਅੱਜ ਗਏ ਸੀ?
ਪਰ ਅੱਜ ਅੱਜ ਗਈ ਸੀ।
ਨਹੀਂ ਨਹੀਂ ਅੱਜ ਨਹੀਂ ਗਏ ਆਪਾਂ।
ਚੌਥਾ।
ਉਹ ਕੁੜੀ ਇੱਕੋ ਲਖਤ ਰੋਟੀ ਖਾਂਦੀ ਆ।
ਕਰਾਇਆ।
ਅੱਜ ਨਹੀਂ ਮੈਂ ਗਈ।
ਇੱਕ ਪੰਜ ਰੋਟੀਆਂ ਨੇ ਤੇ ਇਹਦੀ ਹਾਲਤ ਦੇਖੋ।
ਮੈਂ
ਚਲੋ ਜੀ ਆਪਾਂ ਕਰਦੇ ਹਾਂ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ ਆ ਦੇਖੋ ਸਾਡੀ ਫੈਮਿਲੀ ਅਸੀਂ ਕਈ ਵਾਰ ਰਾਤ ਨੂੰ ਐਂ ਬਹਿ ਕੇ ਇਕੱਠੇ ਗੱਲਾਂ ਬਾਤਾਂ ਮਾਰਦੇ ਹਾਂ। ਹਾਂਜੀ ਹਾਂ।
ਮੈਂ ਨਾ ਆਂਟੀ ਦੀ ਰੀਸ ਕਰ ਰਹੀ ਹਾਂ ਤੇ ਮੈਂ ਨਾ ਚਾਂਦੀ ਦੀ ਜਗ੍ਹਾ ਸੋਨੇ ਰੱਖਿਆ ਕਿ ਮੈਂ ਕੁ ਸੋਨੇ ਦੀ ਇੰਨੀ ਸੋਹਣੀ ਜਦ ਜਗ੍ਹਾ ਲੱਭੀ ਆ ਇੱਕ ਦੁਕਾਨ ਆ। ਉਹ ਉਹਦੇ ਵਿੱਚ ਮੈਂ ਸੋਨੇ ਦਾ ਸੂਟ ਲਊਂਗੀ ਸੋਨੇ ਦੀ ਜੁੱਤੀ
ਸੋਨੇ ਦਾ ਸੂਟ ਤਾਂ ਮੈਂ ਕਿਹਾ ਹੀ ਨਹੀਂ। ਮੈਂ ਚਾਂਦੀ ਦਾ ਸੂਟ ਮੈਂ ਚਾਂਦੀ ਦਾ ਸੂਟ
ਇਹ ਲੋਕੀ ਇੱਕ ਚੰਦ ਚੜ੍ਹਦੀ ਆ ਇਹਦੇ ਪੁੱਤ ਨਾਲ। ਤੁਸੀਂ ਚਾਂਦੀ ਤੇ ਸੋਨੇ ਚ।
ਵਾਸਤੇ ਮੈਂ ਸੋਨੇ ਵਾਸਤੇ ਆ।
ਸੋਨਾ ਤਾਂ ਪੈਰਾਂ 'ਚ ਪਾਉਂਦੇ ਨਹੀਂ
ਮੈਂ ਪਾਉਂਦੀ ਆ ਨਾ ਮੈਂ ਕੰਨਾਂ 'ਚ ਵੀ ਪਾਉਂਗੀ।
ਕੰਨਾਂ 'ਚ ਪਾਉਂਦੇ
ਭੈਣੇ ਮੈਂ ਤਾਂ ਫੁੱਲ ਅੱਜ। ਦਾਲ ਬਹੁਤ ਸਵਾਦ ਬਣੀ ਸੀਗੀ। ਉੱਤੇ ਮੱਖਣੀ ਪਾ ਕੇ ਅ, ਸਾਬਤੀ ਮਸਰੀ।
ਲੰਘ ਕੇ ਜਿਹੜੀ ਬਾਹਰ
ਉੱਤੇ ਮੱਖਣੀ ਪਾ ਕੇ ਨਾਲ ਪਿਆਜ਼ ਬਹੁਤ ਸਵਾਦ ਬਣਦੀ
ਨੀਤੂ ਬੂਜੀ ਸੁਣੀ ਕਿਦਾ
ਬਾਹਰ ਦਾ ਇਹਦੇ ਕੋਲ ਦੋ ਮੁੰਡੇ ਵਿਚਾਰੇ
ਨੀਤੂ ਬੂਜੀ ਸਨੀ ਕਿਦਾ
ਹੂੰ ਮੈਂ ਵੀ ਨਾ ਤਿੰਨ ਰੋਟੀਆਂ ਖਾ ਲਈਆਂ ਮਿੱਸੀ ਦਾਲ।
ਹਾਂ ਮਿੱਸੀ ਦਾਲ ਵਧੀਆ ਲੱਗਦੀ ਹੈ ਜੀ।
ਕਿੰਨੀ ਸਵਾਦ ਲੱਗਦੀ
ਹਾਂਜੀ।
ਤੁਹਾਨੂੰ ਦੀਦੀ ਤੂੰ ਪਰਸਨਲ।
ਕੋਈ ਨਾ ਬਾਅਦ ਚ ਦੱਸੀ। ਤੇ ਆਪਾਂ ਹੁਣ ਮਿਲਦੇ ਆਪਣੇ ਨੈਕਸਟ ਵਲੌਗ 'ਚ।
ਪੂਜੀ।
ਮੈਂ ਉਮੀਦ ਕਰ ਤੁਹਾਨੂੰ ਸਾਰਿਆਂ ਨੂੰ ਸਾਡਾ ਵਲੌਗ ਵਧੀਆ ਲੱਗੇ। ਕੋਈ ਨਾ ਕੋਈ ਨਾ ਤੇ ਆਪਾਂ ਕਰਦੇ ਜੀ ਹੁਣ ਵੀਡੀਓ ਨੂੰ end।